ਮੈਂ ਬਿਲਕੁਲ ਪ੍ਰਧਾਨਗੀ ਦੇ ਨਾ ਕਾਬਲ ਹਾਂ, ਨਾ ਮੈਂ ਉਹਦੇ ਉਮੀਦਵਾਰ ਹਾਂ। ਪ੍ਰਧਾਨਗੀ ਇਹ ਕੰਡਿਆਂ ਦਾ ਤਾਜ ਹੈ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ, ਕਿਉਂਕਿ ਸੰਘਰਸ਼ ਹੈ ਇੱਕ। ਸ਼੍ਰੋਮਣੀ ਅਕਾਲੀ ਦਲ ਇੱਕ ਪੋਲੀਟੀਕਲ ਪਾਰਟੀ ਨਹੀਂ ਗੀ, ਇਹ ਇੱਕ ਸਿਧਾਂਤ ਹੈ, ਇਹ ਇੱਕ ਸੰਘਰਸ਼ ਹੈ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹਮੇਸ਼ਾ ਹੀ ਉਹ ਬਣਦਾ ਜਿਹਦੇ ਵਿੱਚ ਇੰਨੀ ਸ਼ਕਤੀ ਹੋਵੇ ਕਿ ਹਕੂਮਤਾਂ ਜਾਂ ਧੱਕੇ ਕਰਦੀਆਂ ਨੇ ਉਹਨਾਂ ਨਾਲ ਟੱਕਰ ਲੈ ਸਕਦਾ ਹੋਵੇ। ਸੋ ਮੈਂ ਸਮਝਦਾ ਕਿ ਮੇਰੀ ਆਪਣੀ ਰਾਏ ਹੈ, ਬਾਕੀ ਤਾਂ ਡੈਲੀਗੇਟਾਂ ਨੇ ਕਰਨਾ ਹੈ, ਕਿ ਅੱਜ ਦੀ ਸਥਿਤੀ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੋਈ ਇੰਨੀ ਯੋਗਤਾ ਨਹੀਂ ਰੱਖਦਾ ਜਿਹੜਾ ਪਾਰਟੀ ਨੂੰ ਇਸ ਵੇਲੇ ਜਦ ਹਰ ਪਾਸਿਓਂ ਹਮਲਾ ਹੋ ਰਿਹਾ ਹੋਵੇ, ਪੱਗ ਤੇ ਹੋ ਰਿਹਾ ਹੋਵੇ, ਪੰਜਾਬੀ ਬੋਲੀ ਤੇ ਹੋ ਰਿਹਾ ਹੋਵੇ, ਪੰਜਾਬ ਤੇ ਹੋ ਰਿਹਾ ਹੋਵੇ, ਪੰਥ ਤੇ ਹੋ ਰਿਹਾ ਹੋਵੇ, ਗੁਰਧਾਮਾਂ ਤੇ ਹੋ ਰਿਹਾ ਹੋਵੇ, ਤੁਹਾਡੇ ਹੱਕਾਂ ਤੇ ਡਾਕਾ ਪੈ ਰਿਹਾ ਹੋਵੇ, ਉਸ ਸੰਘਰਸ਼ ਲਈ ਇੱਕ ਯੋਧਾ, ਇੱਕ ਜੁਝਾਰੂ ਤੇ ਇੱਕ ਦਲੇਰ ਸੋਚ ਦਾ ਮਾਲਕ ਹੈ ਜਿਹੜਾ, ਉਹੀ ਸ਼੍ਰੋਮਣੀ ਅਕਾਲੀ ਦਲ ਦੇ।
ਲੱਗਦਾ ਵੀ ਉਹਨਾਂ ਦੇ ਨਾਂ ਤੇ ਹੀ ਅੱਜ ਫਿਰ ਸਹਿਮਤੀ ਬਣ।
ਦੇਖੋ, ਮੈਂ ਸਮਝਦਾ ਕਿ ਮੇਰੀ ਤਾਂ ਜ਼ਾਤੀ ਰਾਏ ਹੀ ਹੈ, ਠੀਕ ਹੈ, ਬਾਕੀ ਉੱਥੇ ਹਾਊਸ 'ਚ ਜਿੰਨੇ 500 ਦੇ ਕੁਝ ਉੱਪਰ ਡੈਲੀਗੇਟ ਨੇ, ਉਹ ਡੈਲੀਗੇਟਰਾਂ ਨੇ ਦੇਖਣਾ ਕਿਹੜਾ ਪ੍ਰਪੋਜ਼ ਕਰਦੇ ਆ, ਪਰ ਜੇ ਮੇਰੀ ਰਾਏ ਹੋਊਗੀ ਤਾਂ ਮੈਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਮ ਪ੍ਰਪੋਜ਼ ਕਰੂੰਗਾ।
ਪਰ ਕੁਝ ਲੋਕਾਂ ਵੱਲੋਂ ਅੱਜ ਦੇ ਹਾਊਸ ਦੇ ਉੱਤੇ ਵੀ ਕਈ ਤਰ੍ਹਾਂ ਦੇ ਕਿੰਤੂ ਪਰੰਤੂ, ਇੱਥੋਂ ਤੱਕ ਕਿ
ਤੇਜਾ ਸਿੰਘ ਸਮੁੰਦਰੀ ਹਾਲ 'ਚ ਇਜਲਾਸ ਕਰਨ ਤੇ ਵੀ ਇਤਰਾਜ਼ ਕੀਤਾ ਜਾ ਰਿਹਾ।
ਦੇਖੋ ਜੀ, ਜਿਹਨੇ ਇਤਰਾਜ਼ ਕਰਨਾ ਉਹਨਾਂ ਨੇ ਕਹਿਣਾ ਤੇਰੀ ਰੋਟੀ ਖਾਂਦੇ ਦਾੜ੍ਹੀ ਹਿੱਲਦੀ ਹੈ। ਉਹਨਾਂ ਨੂੰ ਇਹ ਪੁੱਛੋ ਕਿ ਪਤੰਦਰੋ, ਤੁਸੀਂ ਜਦ ਨਾਲ ਸੀ ਇੱਥੇ ਨਹੀਂ ਸੀ ਆਉਂਦੇ? ਪਿਛਲੇ ਹਾਊਸ ਇੱਥੇ ਆਏ ਨਹੀਂ ਗੇ? ਹੁਣ ਤੁਹਾਨੂੰ ਇਤਰਾਜ਼ ਕਿਉਂ? ਹਾਂ, ਜਾਂ ਤਾਂ ਦੱਸੋ ਉਦੋਂ ਤੁਸੀਂ ਅੜ ਕੇ ਥੱਲੇ ਬੈਠੇ ਰਹਿ ਗਏ, ਅਸੀਂ ਨਹੀਂ ਉੱਪਰ ਜਾਣਾ। ਇਹਨਾਂ ਚੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਹੋਣੀ ਨਾਮ ਪ੍ਰਪੋਜ਼ ਕਰਦੇ ਰਹੇ ਆ ਇੱਥੇ ਜਦ ਵੀ ਪ੍ਰਧਾਨ ਦੀ ਚੋਣ ਹੁੰਦੀ ਰਹੀ। ਮੈਂ ਇੱਕ ਗੱਲ ਸਪਸ਼ਟ ਕਹਿਣੀ ਚਾਹੁੰਦਾ ਕਿ 89 ਵਿੱਚ ਜਦ ਅਮੈਂਡਮੈਂਟ ਹੋ ਗਈ, ਸੈਕੂਲਰ ਸ਼ਬਦ ਅਕਾਲੀ ਪੋਲਿਟਿਕਸ ਦੇ ਵਿੱਚ ਸੰਵਿਧਾਨ 'ਚ ਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਹੈ ਜਿਹੜਾ ਐਡਮਿਨਿਸਟ੍ਰੇਟਿਵ, ਇਹ ਧਾਰਮਿਕ ਦਾਇਰੇ ਵਿੱਚ ਨਹੀਂ ਵੱਜਦਾ, ਇਹ ਇੱਕ ਐਡਮਿਨਿਸਟ੍ਰੇਟਿਵ ਆਫਿਸ ਹੈ ਤੇ ਇਹ ਉਸ ਐਡਮਿਨਿਸਟ੍ਰੇਟਿਵ ਆਫਿਸ ਦਾ ਹਿੱਸਾ ਜਿੱਥੇ ਅਸੀਂ ਅੱਜ ਕਰ ਰਹੇ ਹਾਂ। ਨਾ ਨਵੀਂ ਨਹੀਂ ਚੀਜ਼ ਕਰ ਰਹੇ। ਜਿੰਨੀ ਤੱਕ ਮੇਰਾ ਬੇਟਾ ਵੀ ਰਾਜ ਪੁੱਛ ਰਿਹਾ ਸੀ, ਮੈਂ ਕਿਹਾ 1960 ਤੋਂ ਔਨਵਰਡਸ ਤਾਂ ਮੈਂ ਦੇਖ ਰਿਹਾ ਇੱਥੇ ਮੀਟਿੰਗਾਂ ਹੋਣੀਆਂ, ਉਦੋਂ ਪਹਿਲਾਂ ਦੀ ਮੈਨੂੰ ਸੁਰਤ ਨਹੀਂ ਕਿ, ਪਰ 1960 ਔਨਵਰਡਸ ਮੈਂ ਇੱਥੇ ਇਹ ਮੀਟਿੰਗਾਂ ਹੁੰਦੀਆਂ ਦੇਖਦੇ ਆ ਚੋਣਾਂ ਪ੍ਰਧਾਨ ਦੀਆਂ। ਆਹ ਗੁਰੂ ਨਾਨਕ ਨਿਵਾਸ ਦੇ ਨਾਲ ਛੋਟਾ ਜਿਹਾ ਕਮਰਾ ਹੁੰਦਾ ਸੀ ਜਿੱਥੇ ਸ਼੍ਰੀਮਾਨ ਮਾਸਟਰ ਤਾਰਾ ਸਿੰਘ ਵੇਲੇ ਹੈੱਡ ਆਫਿਸ ਹੁੰਦਾ ਸੀ ਸ਼੍ਰੋਮਣੀ ਅਕਾਲੀ ਦਲ ਦਾ। ਸੋ ਇਹ ਲੋਕ ਜਿਹੜੇ ਹੁਣ ਚਰਚਾ ਕਰਦੇ ਨੇ,
ਗਰੇਵਾਲ ਸਾਹਿਬ, ਬਾਗੀ ਅਕਾਲੀ ਸਵਾਲ ਕਰਨ ਤੋਂ ਇੱਕ ਗੱਲ ਸਮਝ ਆਉਂਦੀ ਹੈ, ਪਰ ਕਾਂਗਰਸ ਦੇ ਇੱਕ ਆਗੂ ਵੱਲੋਂ ਇੱਕ ਕਿੰਤੂ ਪਰੰਤੂ ਕਰ
ਦੇਖੋ ਜਿਹੜੇ ਕਾਂਗਰਸੀ ਆ, ਕਾਂਗਰਸੀਆਂ ਨੂੰ ਤਾਂ ਬੋਲਣਾ ਹੀ ਨਹੀਂ ਚਾਹੀਦਾ, ਉਹਨਾਂ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਰੰਧਾਵਾ ਸਾਹਿਬ ਨੂੰ ਕਿ ਤੇਰੀ ਸਲਾਹ ਮੰਗੀ ਹੈ ਕਿਸੇ ਨੇ? ਬਿਨਾਂ ਮੰਗੇ ਤਾਂ ਕਦੇ ਸਲਾਹ ਦੇਣੀ ਨਹੀਂ ਚਾਹੀਦੀ। ਕਿ ਸਰਦਾਰਾ, ਤੁਸੀਂ ਤਾਂ ਹਰਮੰਦਰ ਸਾਹਿਬ ਤੇ ਹਮਲੇ ਨੂੰ welcome ਕਰਨ ਵਾਲੇ ਹੋ, ਤੁਸੀਂ ਕਰਦੇ ਹੋ ਗੱਲ, ਤੁਸੀਂ ਬਾਣੀ ਭੰਨਣ ਵਾਲੇ ਹੋ। ਉਹਦੇ ਉਲਟ ਹੁਣ ਤੱਕ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਪਈ ਹੈ ਕਿ ਉਹਨੇ ਗੁਰਬਾਣੀ ਨੂੰ ਤਰੋੜ ਮੋੜ ਕੇ ਪੇਸ਼ ਕੀਤਾ। ਉਹਨਾਂ ਨੇ ਜਿਵੇਂ ਕਿਹਾ ਸੀ ਬਾਦਸ਼ਾਹ ਦਾ ਨਾਂ ਲੈ ਕੇ, ਤੇ ਉਹ ਇਹ ਮੈਂ ਸਮਝਦਾ ਕਾਂਗਰਸੀਆਂ ਨੂੰ ਐਵੇਂ।
ਗਰੇਵਾਲ ਸਾਹਿਬ, ਅੱਜ ਪ੍ਰਧਾਨ ਚੁਣਿਆ ਜਾਣਾ, ਪ੍ਰਧਾਨ ਚੁਣੇ ਜਾਣ ਤੋਂ ਬਾਅਦ ਦੇ ਵਿੱਚ ਸਾਰੇ ਕਮੇਟੀਆਂ ਦਾ ਗਠਨ ਹੋਣਾ ਦੁਬਾਰਾ। ਕੀ ਜੋ ਇਸ ਵਕਤ ਅਕਾਲੀ ਦਲ ਤੋਂ ਬਾਗੀ ਹੋ ਚੁੱਕੇ ਨੇ, ਕੀ ਉਹਨਾਂ ਲਈ ਦਰਵਾਜ਼ੇ ਖੁੱਲਣਗੇ ਦੁਬਾਰਾ?
ਦੇਖੋ, ਅਕਾਲੀ ਜਿਹੜਾ ਅਕਾਲੀ ਸੋਚ ਰੱਖਦਾ ਹੈ, ਉਹ ਹਰ ਬੰਦਾ ਅਕਾਲੀ ਦਲ ਚ ਆ ਸਕਦਾ, ਜਿਹੜਾ ਅਕਾਲੀ ਦਲ ਦੇ ਪਾਲਿਸੀ ਪ੍ਰੋਗਰਾਮ ਨਾਲ ਸਹਿਮਤ ਹੋਵੇ। ਅਹੁਦੇ ਨਾ ਦੇਣੇ ਜਾਂ ਦੇਣੇ, ਇਹ ਪਾਰਟੀ ਦਾ ਸਮੁੱਚੀ ਦਾ ਫੈਸਲਾ, ਉਹਦੇ 'ਚ ਮੈਂ ਕੁਝ ਨਹੀਂ ਅੱਜ ਕਹਿ ਸਕਦਾ।